ਸਮਾਣਾ ਦੇ ਪਟਿਆਲਾ ਜਿਹੜੇ ਜਾ ਰਿਹਾ ਰੋਡ ਭਾਖੜਾ ਨਹਿਰ ਦਾ ਪੁਲ ਹੈ, ਇਹ ਤੁਹਾਨੂੰ ਦਿਖਾਉਣ ਜਾ ਰਹੇ। ਇਸ ਪਾਸੇ ਦੇਖੋ, ਇਹ ਭਾਖੜਾ ਨਹਿਰ ਕੇ ਪੁਲ ਤੋਂ ਇਧਰੋਂ ਟਿੱਪਰ ਆ ਰਿਹਾ ਹੈ, ਇੱਧਰ ਇਹ ਕਾਰ ਸੀ, ਆਲਟੋ ਕਾਰ ਹੈ, ਪਟਿਆਲੇ ਜਾ ਰਹੀ ਸੀ, ਦੱਸਿਆ ਦੱਸਿਆ ਪਟਿਆਲੇ ਜਾ ਰਹੀ ਸੀ, ਪਿੱਛੇ ਤੋਂ ਇਸ ਟਿੱਪਰ ਨੇ ਟੱਕਰ ਮਾਰੀ। ਤੁਸੀਂ ਦੇਖ ਰਹੇ ਹੋ ਗੱਡੀ ਕਿੰਨੀ ਨੁਕਸਾਨੀ ਗਈ ਹੈ, ਗੱਡੀ ਦਾ ਇੱਕ ਪਾਸਾ ਬਿਲਕੁਲ ਖਤਮ ਹੋ ਗਿਆ ਹੈ। ਇਹ ਜਾਨੀ ਨੁਕਸਾਨ ਦਾ ਬਚਾਅ ਹੋਇਆ ਹੈ, ਲੇਕਿਨ ਟਿੱਪਰ ਚਾਲਕ ਕਿਸ ਤਰ੍ਹਾਂ ਚੱਲਦੇ ਹੈ, ਇਹਨਾਂ ਦਾ ਰੋਜ਼ ਹਾਦਸੇ ਕੀ ਸੜਕਾਂ ਤੇ ਰੋਜ਼ ਖਬਰ ਆਉਂਦੀ ਹੈ ਵੀ ਟਿੱਪਰ ਨਾਲ ਹਾਦਸਾ। ਔਰ ਇਹ ਤੁਸੀਂ ਸਮਾਣੇ ਦੇਖ ਰਹੇ ਹੋ, ਪਟਿਆਲਾ ਪੁਲ ਜਿਹੜਾ ਭਾਖੜਾ ਨਹਿਰ ਦਾ ਪੁਲ ਹੈ, ਇਸ ਪੁਲ ਤੇ ਪਿੱਛੋਂ ਆ ਰਹੇ ਟਿੱਪਰ ਔਰ ਟਿੱਪਰ ਨੇ ਇਸ ਕਾਰ ਨੂੰ ਟੱਕਰ ਮਾਰੀ ਹੈ, ਜਿਸ ਦੇ ਵਿੱਚ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਲੇਕਿਨ ਇੱਕ ਬੱਚਾ ਔਰ ਉਸਕੀ ਮਾਂ ਸੀ, ਉਹ ਬਚਾਅ ਹੋ ਗਿਆ। ਉਹ ਜਿਹੜੀ ਕਾਰ ਹੈ, ਕਾਰ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ। ਇਸ ਦੀ ਜਾਂਚ ਹੁਣ ਸਿਟੀ ਪੁਲਿਸ ਸਮਾਣਾ ਨੇ ਕਰਨੀ ਹੈ, ਕੌਣ ਕਸੂਰਦਾਰ ਥਾ। ਲੇਕਿਨ ਇਸ ਪੁਲ ਦੇ ਉੱਤੇ ਇੱਕ ਬੜਾ ਹਾਦਸਾ ਟਲ ਗਿਆ ਔਰ ਅਸੀਂ ਜਿਹੜੇ ਕਾਰ ਚਾਲਕ ਹੈ ਗੱਲਬਾਤ ਕਰਦੇ ਹਾਂ।
ਮੇਰਾ ਨਾਮ ਨਿਖਿਲ ਹੈ ਜੀ। ਅਸੀਂ ਰਾਜਪੁਰੇ ਜਾ ਰਹੇ ਸੀ ਜੀ, ਮੈਂ ਤੇ ਮੇਰੀ ਮੰਮੀ ਰਾਜਪੁਰੇ ਜਾ ਰਹੇ ਸੀ।
ਰਾਜਪੁਰੇ।
ਅਸੀਂ ਨਾ ਇਧਰੋਂ ਲੰਘ ਰਹੇ ਸੀਗੇ, ਆਹ ਬਾਈ ਸਾਰਾ ਪੂਰਾ ਰਸਤਾ ਇਧਰੋਂ ਬੰਦ ਸੀ ਜੀ, ਇਧਰੋਂ ਰਸਤਾ ਪਿਆ ਸੀ, ਅਸੀਂ ਆਪਣਾ ਇਧਰੋਂ ਲੰਘ ਰਹੇ ਇੰਡੀਕੇਟਰ ਦੇ ਕੇ ਪਟਿਆਲੇ ਵਾਲੀ ਸਾਈਡ।
ਹੂੰ ਤੁਹਾਡੀ ਸਾਈਡ ਇਹੀ ਹੈ ਨਾ?
ਹਾਂਜੀ ਹਾਂ, ਇਧਰੋਂ ਲੰਘ ਰਹੇ।
ਹਾਂ, ਇਹੀ ਸਾਈਡ ਹੈ।
ਆਹ ਬਾਈ ਦੇ ਜਿਹੜਾ ਟਿੱਬਰ ਸੀਗਾ ਜੀ, ਉਹ ਅੱਗੇ ਵਾਲਾ ਕਿਨਾਰਾ ਸਿੱਧਾ ਮੇਰੇ ਡਰਾਈਵਰ ਵਾਲੇ ਪਾਸੇ ਵਿੱਚ ਆ ਕੇ ਵੱਜਿਆ, ਉਹਨੇ ਪੂਰਾ ਹੈਂਡਲ ਘੜੀਸ ਕੇ ਮੈਨੂੰ ਉਹ ਸਾਈਡ ਤੇ ਲੈ ਗਿਆ ਜੀ। ਬਸ ਇੰਨੀ ਗੱਲ ਹੋਈ।
ਤੁਸੀਂ ਕੌਣ ਕੌਣ ਥੇ ਕਾਰ ਦੇ ਵਿੱਚ?
ਮੈਂ ਤੇ ਮੇਰੇ ਮੰਮੀ ਸੀ ਜੀ।
ਤੁਹਾਡਾ ਬਚਾਅ ਹੋ ਗਿਆ? ਮੰਮੀ ਕੇ ਕੋਈ ਸੱਟ ਤੋਂ ਨਹੀਂ ਲੱਗੀ ਕੋਈ?
ਹਾਂਜੀ ਹਾਂ। ਨਹੀਂ ਨਹੀਂ ਜੀ।
ਨਹੀਂ, ਅਸੀਂ ਤਾਂ ਸਾਹਮਣੇ ਖੜੇ ਸੀ, ਅਸੀਂ ਤਾਂ ਦੇਖ ਰਹੇ ਸੀ ਖੜੇ ਸਾਹਮਣੇ।
ਅਸੀਂ ਅਸੀਂ ਆ ਗਵਾਹ ਸਰ।
ਹਾਂ, ਤੁਹਾਡੇ ਕਿਨ ਤੁਸੀਂ ਥੇ ਥੇ ਥੇ
ਹਾਂ,
ਹਾਂ ਹਾਂ, ਵੇਖੋ ਮੇਰੀ ਸਕੂਟਰੀ ਖੜੀ, ਉਹਦੇ ਮਗਰ ਮਗਰ ਹੀ ਲੱਗੇ ਹੁੰਦੇ ਸਾਂ। ਇਹ ਗੱਡੀ ਦਾ ਮੂੰਹ ਤੇ ਇੰਜ ਨਹੀਂ ਧੂਆਂ ਦਾ।
ਡਿੰਪਰ ਨੇ ਘੁਮਾਤਾ, ਇਹ ਵੱਜ ਕੇ ਟੇਢੀ ਹੋਈ
ਇਹ ਹਾਂ, ਇਹ ਤਾਂ ਵੱਜ ਕੇ ਹੋਈ ਹੈ ਟੇਢੀ ਹੁਣ।
ਮਤਲਬ ਉਹਨੇ ਟੱਕਰ
ਹੈ।
ਹਾਂ
ਗੱਡੀ ਟਿੱਪਰ ਨੇ ਮਾਰੀ ਤਾਂ
ਹਾਂ, ਤਾਂ ਟੇਢੀ ਹੋਈ ਹੈ ਇਹ।
ਹਾਂ, ਆਹ ਹੈਂਡਲ ਦੇ ਵਿੱਚ ਵੱਜ ਗਿਆ ਸੀ ਉਹਦਾ, ਉਹ ਅਗਲਾ ਪਿਛਾਂ ਖਿੱਚਿਆ।
ਹਾਦਸਾ ਬੜਾ ਹਾਦਸਾ ਟਲ ਗਿਆ।
ਮਹਾਰਾਜ ਨੇ ਜਾਨ ਬਚਾ ਲਈ, ਸ਼ੁਕਰ ਕਰੋ।
ਗੱਡੀ ਦਾ ਨੁਕਸਾਨ ਹੋਇਆ?
ਹਾਂ, ਗੱਡੀ ਦਾ ਸਾਰਾ ਖਤਮ ਹੋ ਗਈ ਪਰਲੇ ਪਾਸੇ।
ਹਾਂ, ਗੱਡੀ ਤਾਂ ਖਤਮ ਹੋ ਗਈ।
ਗੱਡੀ
ਅਜੀਤ ਸਿੰਘ ਜੀ ਇੱਧਰੋਂ ਸਮਾਣੇ ਕੰਨੀ ਆ ਰਿਹਾ ਸੀ, ਇਹ ਪਟਿਆਲੇ ਜਾ ਰਿਹਾ ਸੀ ਮੈਂ ਜੀ। ਹਾਂ ਜੀ,
ਇਹ ਵੀ ਪਟਿਆਲੇ ਨੂੰ ਆ।
ਗੱਡੀ ਵੀ ਇੱਧਰ ਜਾ ਰਹੀ ਸੀ, ਫਿਰ ਕਿਵੇਂ ਇਹ
ਹਾਂ ਜੀ ਹਾਂ, ਉਰੇ ਆ ਕੇ ਫਸੀ ਹੈ ਜੀ। ਆਹ ਦੇਖੋ ਇੱਥੇ
ਆ ਪਿਛਲੇ ਟਾਇਰ ਤੋਂ ਮੂਰਲੇ ਚ ਫਸਾ ਦੀ। ਆ ਗੱਡੀ ਘੁੰਮ ਕੇ ਪਿੱਛੇ ਆ ਗਈ।
ਇੱਥੇ ਮੂਹਰਲੇ ਟਾਇਰ 'ਚ, ਪਿਛਲਾ ਟਾਇਰ ਕੋਈ ਨਹੀਂ ਲੱਗਿਆ ਹੋਇਆ, ਅਗਲੇ ਟਾਇਰ 'ਚ ਫਸੀ ਹੈ ਗੱਡੀ ਆ ਕੇ।
ਆ ਰੋਂਗ ਸਾਈਡ ਦੇ ਇੱਧਰ ਦੀ
ਗੱਡੀ ਵੀ ਇੱਧਰ ਜਾ ਰਹੀ ਸੀ?
ਉਹ ਵੀ ਕਾਰ ਵੀ ਇੱਧਰ ਹੀ ਜਾ ਰਹੀ ਸੀ, ਸਾਡਾ ਕੁਝ ਨਹੀਂ ਘੁੰਮਿਆ ਜੀ। ਉਹ ਆਇਆ ਪਿੱਛੋਂ, ਅਸੀਂ ਨਹੀਂ ਆਏ।
ਅੱਛਾ, ਉਹ ਉਹ ਪਿੱਛੇ
ਉਹ ਬੈਗ ਉਹ ਪਿੱਛੋਂ
ਉਹ ਪਿੱਛੋਂ ਆਇਆ ਜੀ,
ਪਿੱਛੋਂ ਕਿੱਥੇ ਆ ਉਹ?
ਆਇਆ,
ਜਿਹੜਾ ਉਹ ਪਿੱਛੋਂ ਆਇਆ, ਉਹ
ਪਿੱਛੋਂ ਹੀ ਆਇਆ ਉਹ।
ਉਹ ਪਿੱਛੋਂ ਆਇਆ ਮਹਾਰਾਜ, ਪਿੱਛੋਂ ਆਇਆ, ਜਿਹੜੀ ਗੱਲ ਆ ਪਿੱਛੋਂ ਆਇਆ, ਪਿੱਛੋਂ ਆਇਆ, ਇੱਧਰ ਹੀ ਕੱਢ ਰਿਹਾ ਸੀ ਉਹ।
ਤੁਹਾਡਾ ਕਹਿਣਾ ਹੈ, ਤੁਹਾਡਾ ਕਹਿਣਾ ਪਿੱਛੋਂ ਆਇਆ ਉਹ, ਉਹ ਗੱਡੀ ਅੱਗੇ ਆ ਇਸ ਸਾਈਡ ਆ ਗਿਆ, ਮਤਲਬ ਪਰਲੀ ਸਾਈਡ ਕਰਨਾ
ਇੱਧਰ ਦੀ ਕੱਢ ਰਿਹਾ ਸੀ। ਆ ਮੂਰਲੇ ਟਾਇਰ ਚ ਲਿਆ ਕੇ ਫਸਾ ਦੀ।
ਹਾਂ ਹਾਂ ਜੀ ਹਾਂ।
ਠੀਕ ਹੈ, ਠੀਕ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.